ਦੇਸ ਵਿਦੇਸ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖ਼ਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀ ਤੇ ਪੰਜਾਬੀਆਂ ਦੀ। ਤੇ ਗੁਰੂ ਪਿਆਰਿਓ, ਜਦੋਂ ਪੰਜਾਬੀਆਂ ਦੀ ਗੱਲ ਆਉਂਦੀ ਆ ਤੇ ਉਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ, ਜੈਨੀ, ਬੋਧੀ, ਯਾਨੀ ਕਿ ਕਹਿ ਸਕੀਏ ਵੀ ਹਰ ਇੱਕ ਜਾਤ, ਹਰ ਇੱਕ ਧਰਮ ਦਾ ਬੰਦਾ ਆ ਜਾਂਦਾ ਜਦੋਂ ਆਪਾਂ ਪੰਜਾਬੀਆਂ ਦੀ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਕਰਦੇ ਹਾਂ। ਤੇ ਅੱਜ ਜਿਹੜੀ ਬਹੁਤ ਵੱਡੀ ਸਮੱਸਿਆ ਜਿਹੜੀ ਪੰਜਾਬ ਤੇ ਪੰਜਾਬੀਆਂ ਦੇ ਅੱਗੇ ਖੜ੍ਹੀ ਆ, ਜਿਹੜੀ ਕਿ ਸਾਡੇ ਲੋਕਾਂ ਦੀ ਬਹੁਤ ਵੱਡੀ ਗਿਣਤੀ ਵਿੱਚ ਪੰਜਾਬੀਆਂ ਦੀ ਮੱਤ ਤੇ ਪਰਦਾ ਪੈ ਗਿਆ। ਮੈਂ ਸਾਰਿਆਂ ਦੀ ਨਹੀਂ ਕਵਾਂਗਾ, ਕਿਉਂ? ਕਿਉਂਕਿ ਗੁਰੂ ਪਿਆਰਿਓ, ਅੱਜ ਸਾਡੇ ਵਿੱਚ ਮੰਦਬੁੱਧੀ ਲੋਕ ਜਿਨ੍ਹਾਂ ਨੂੰ ਇਲਾਜ ਦੀ ਸਖਤ ਲੋੜ ਆ, ਮੰਦਬੁੱਧੀ ਲੋਕ ਜਿਹੜੇ ਕਿ ਅਕਲੋਂ ਥੋੜ੍ਹੇ, ਜਿਨ੍ਹਾਂ ਦਾ ਬੱਚਿਆਂ ਵਾਲਾ ਸੁਭਾਅ ਹੁੰਦਾ ਆ, ਉਹਨਾਂ ਨੂੰ ਮੰਦਬੁੱਧੀ ਕਿਹਾ ਜਾਂਦਾ। ਜਿਨ੍ਹਾਂ ਨੂੰ ਕਿਸੇ ਦਿਮਾਗੀ ਡਾਕਟਰ ਦੀ ਲੋੜ ਆ ਜਾਂ ਉਹਨਾਂ ਨੂੰ ਕਿਸੇ ਕਹਿ ਲਈਏ ਵੀ ਦਵਾਈ ਦਾਰੂ ਦੀ ਲੋੜ ਆ, ਪਰ ਕੁਝ ਚਲਾਕ ਚੁਸਤ ਲੋਕ ਉਹਨਾਂ ਨੂੰ ਸਾਈਂ, ਪੀਰ, ਮਸਤ ਬਣਾ ਕੇ ਤੇ ਪੰਜਾਬੀ ਲੋਕਾਂ ਨੂੰ ਲੁੱਟਦੇ ਪਏ ਆ, ਪੰਜਾਬੀਆਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੇ ਪਏ ਆ। ਗੁਰੂ ਪਿਆਰਿਓ, ਬੜੀ ਹੈਰਾਨੀ ਦੀ ਗੱਲ ਆ ਵੀ ਜਿਹੜੇ ਲੋਕ, ਕਿਉਂਕਿ ਸਾਡੇ ਸਮਾਜ ਵਿੱਚ ਸਭ ਤੋਂ ਵੱਡੀ ਅਲਾਮਤ, ਹਰ ਇੱਕ ਧਰਮ ਵਿੱਚ ਨਾ ਇੱਕ ਸਭ ਤੋਂ ਵੱਡੀ ਅਲਾਮਤ ਹੈ ਨਸ਼ਾ। ਕਿਸੇ ਵੀ ਧਰਮ ਵਿੱਚ ਨਸ਼ਾ ਕਬੂਲ ਨਹੀਂ ਆ। ਪਰ ਬੜੀ ਹੈਰਾਨਗੀ ਦੀ ਗੱਲ ਆ, ਅੱਜ ਕੱਲ੍ਹ ਦੇ ਜਿੰਨੇ ਵੀ ਮਸਤ ਨਸ਼ੇੜੀ ਆ, ਅੱਜ ਕੱਲ੍ਹ ਦੇ ਜਿੰਨੇ ਵੀ ਪੀਰ ਫਕੀਰ ਆ ਰਹੇ ਆ ਸਾਹਮਣੇ, ਡੇਰਿਆਂ ਵਾਲੇ ਸਾਈਂ, ਉਹ ਸਾਰੇ ਭਰ ਭਰ ਕੇ ਸਿਗਰਟਾਂ ਪੀਂਦੇ। ਇਹ ਨਹੀਂ ਇੱਕ ਦੋ ਨਹੀਂ, ਇੱਕੋ ਸਾਏ 10-10 ਸਿਗਰਟਾਂ ਉਹਨਾਂ ਨੇ ਫੜੀਆਂ ਹੁੰਦੀਆਂ। ਇੱਥੋਂ ਕੀ ਸਾਬਤ ਹੋ ਰਿਹਾ ਵੀ ਜਿਹੜਾ ਜਿੰਨਾ ਵੱਡਾ ਨਸ਼ੇੜੀ, ਉਹ ਓਨਾ ਵੱਡਾ ਪੀਰ ਫਕੀਰ ਸਾਈਂ ਬਣ ਗਿਆ। ਕੁਝ ਕੁ ਤੇ ਮਰ ਗਏ ਆ, ਕੁਝ ਕੁ ਜਿਉਂਦੇ ਆ। ਤੇ ਪੰਜਾਬੀ ਇਹਨਾਂ ਮਗਰ ਲੱਗ ਕੇ ਆਪਣਾ ਜਿਹੜਾ ਕੀ ਆ ਆਰਥਿਕ ਪੱਖ ਜਿਹੜਾ ਕੀ ਆ ਕਮਜ਼ੋਰ ਕਰ ਰਹੇ ਆ, ਕਿਉਂਕਿ ਆਪਣਾ ਸਮਾਂ ਖਰਾਬ ਕਰ ਰਹੇ ਆ, ਆਪਣਾ ਪੈਸਾ ਖਰਾਬ ਕਰ ਰਹੇ ਆ। ਹੁਣ ਇਹ ਜਿਹੜੇ ਮੰਦਬੁੱਧੀ ਲੋਕ ਆ, ਇਹਨਾਂ ਨੂੰ ਪਿੱਛੇ ਚਲਾਉਣ ਵਾਲੇ ਲੋਕ ਇਹਨਾਂ ਦੇ ਘਰ ਪਰਿਵਾਰ ਵਾਲੇ ਹੁੰਦੇ ਆ। ਇੱਥੋਂ ਤੱਕ ਕਿ ਬੱਚਿਆਂ ਨੂੰ ਵੀ ਇਹਨਾਂ ਨੇ ਮਸਤ ਫਕੀਰ ਬਣਾਇਆ ਹੋਇਆ, ਕਬਰਾਂ ਨੂੰ ਪੂਜੀ ਜਾ ਰਹੇ ਆ। ਗੁਰੂ ਪਿਆਰਿਓ, ਇਹ ਸਭ ਤੋਂ ਅਕਿਰਤਗਣ ਗੱਲ ਆ ਕਿ ਆਪਾਂ ਇੱਕ ਜਿਹੜਾ ਬੰਦਾ ਮਰ ਗਿਆ, ਜਿਹਦੀ ਕਬਰ ਬਣਾ ਦਿੱਤੀ, ਉਹਨੇ ਕਿਸੇ ਨੂੰ ਕੀ ਦੇਣਾ? ਨਾ ਇਹਨਾਂ ਜਿਹੜਾ ਮਸਤ ਨਸ਼ੇੜੀ ਪੀਰਾਂ ਸਾਈਆਂ ਦੀ ਕੋਈ ਆਪਣੀ ਕੋਈ ਵਿਚਾਰਧਾਰਾ ਆ, ਨਾ ਕੋਈ ਇਹਨਾਂ ਦੀ ਕੋਈ ਆਈਡੀਓਲੋਜੀ ਆ ਜਿਹੜੀ ਤੁਸੀਂ ਅਪਣਾ ਲਓਗੇ।
ਜੇਕਰ ਤੁਹਾਡਾ ਬੱਚਾ ਕਿਸੇ ਜਾਏਗਾ, ਕਿਤੇ ਡੇਰੇ ਤੇ, ਕਿਤੇ ਦਰਗਾਹ ਤੇ, ਤੇ ਉੱਥੇ ਕੀ ਵੇਖੇਗਾ? ਉੱਥੇ ਪਹਿਲੇ 5, 7, 10 ਬੰਦੇ ਬਹਿ ਕੇ ਸਿਗਰਟਾਂ ਪੀ ਰਹੇ ਆ। ਤੇ ਤੁਹਾਡਾ ਬੱਚਾ ਜੇਕਰ ਉੱਥੇ ਜਾ ਰਿਹਾ, ਤੁਹਾਡਾ ਬੱਚਾ ਵੀ ਉਹ ਕੁਝ ਸਿੱਖੇਗਾ ਵੀ ਇੱਥੇ ਜੇਕਰ ਇਹ ਮਸਤ ਬਣਿਆ, ਇੱਕ ਆਪਣੇ ਆਪ 'ਚ ਇੱਕ ਰੱਬ ਬਣਿਆ, ਗੁਰੂ ਬਣਿਆ ਬੰਦਾ, ਨਸ਼ੇ ਕਰ ਰਿਹਾ, ਸ਼ਰਾਬਾਂ ਪੀ ਰਿਹਾ, ਸਿਗਰਟਾਂ ਪੀ ਰਿਹਾ, ਤੇ ਇਹ ਕੋਈ ਮਾੜੀ ਗੱਲ ਨਹੀਂ ਆ। ਫਿਰ ਉਹ ਬੱਚਾ ਵੀ ਉਹ ਚੀਜ਼ ਨੂੰ ਅਡਾਪਟ ਕਰੇਗਾ ਤੇ ਪੀਏਗਾ। ਤੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹ ਨਸ਼ੇ 'ਚ ਗ੍ਰਿਫਤ ਹੋ ਜਿਹੜੀ ਹੁੰਦੀ ਪਈ ਆ। ਪਰ ਬਹੁਤ ਸਾਰੇ ਲੋਕ ਇਸ ਮੁੱਦੇ ਤੇ ਬੋਲਦੇ ਹੀ ਨਹੀਂ ਪਏ ਗੁਰੂ ਪਿਆਰਿਓ। ਇਹਦੇ ਵਿੱਚ ਇਕੱਲਾ ਲੋਕਾਂ ਦਾ ਹੱਥ ਨਹੀਂ ਆ, ਇਹਦੇ ਵਿੱਚ ਕਲਾਕਾਰਾਂ ਦਾ ਵੀ ਬਹੁਤ ਵੱਡਾ ਰੋਲ ਆ, ਕਿਉਂਕਿ ਜਿੰਨੇ ਵੀ ਪੰਜਾਬ ਦੇ ਕਲਾਕਾਰ ਆ, ਘੱਟੋ ਘੱਟ 95% ਕਲਾਕਾਰ ਆ ਜਿਹੜੇ ਇਹਨਾਂ ਨਸ਼ੇੜੀ ਮਸਤ ਸਾਈਆਂ ਦੇ ਡੇਰਿਆਂ ਤੇ ਜਾ ਕੇ ਗਾਉਂਦੇ ਆ। ਤੇ ਕੁਝ ਲੋਕ ਤੇ ਕਲਾਕਾਰਾਂ ਦੇ ਫੈਨ ਹੋਣ ਦੇ ਚੱਕਰ ਵਿੱਚ ਹੀ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਤੇ ਉੱਥੇ ਡੇਰਿਆਂ ਤੇ ਚੱਲ ਜਾਂਦੇ ਕਿ ਅੱਜ ਸਾਡੀ ਮਨਪਸੰਦ ਦੇ ਸਿੰਗਰ ਨੇ ਆਉਣਾ ਆ ਤੇ ਅੱਜ ਆਪਾਂ ਉਹਨੂੰ ਸੁਣਾਂਗੇ। ਤੇ ਉਹਦੇ ਵਿੱਚ ਹੀ ਸਾਡੇ ਜਿਹੜੇ ਬੱਚੇ ਆ, ਇਹ ਸਭ ਗਲਤ ਗੱਲਾਂ ਉੱਥੋਂ ਨਸ਼ੇ ਪੱਤੇ ਵਾਲੀਆਂ ਸਿੱਖ ਕੇ, ਵੇਖ ਕੇ ਤੇ ਉਹ ਚੀਜ਼ ਨੂੰ ਗ੍ਰਹਿਣ ਕਰ ਲੈਂਦੇ ਆ। ਸੋ ਗੁਰੂ ਪਿਆਰਿਓ, ਅਸੀਂ ਉਹਨਾਂ ਗੁਰੂਆਂ, ਸ਼ਹੀਦਾਂ, ਰਹਿਬਰਾਂ ਦੇ, ਮਹਾਂਪੁਰਸ਼ਾਂ ਦੇ ਵਾਰਸ ਹਾਂ, ਜਿਨ੍ਹਾਂ ਨੇ ਆਪਣੇ ਹੱਕ ਅਧਿਕਾਰਾਂ ਲਈ, ਮਾਨਵੀ ਹੱਕਾਂ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ ਗੁਰੂ ਪਿਆਰਿਓ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਆ। ਆਪਾਂ ਉਹਨਾਂ ਗੁਰੂਆਂ, ਪੀਰਾਂ, ਰਹਿਬਰਾਂ, ਮਹਾਂਪੁਰਸ਼ਾਂ, ਸ਼ਹੀਦਾਂ ਨੂੰ ਭੁੱਲ ਕੇ ਤੇ ਮਸਤ ਸਾਈਆਂ ਨਸ਼ੇੜੀਆਂ ਦੇ ਪਿੱਛੇ ਲੱਗੇ ਹੋਏ ਗੁਰੂ ਪਿਆਰਿਓ। ਕਿੱਥੋਂ ਪੰਜਾਬ ਤਰੱਕੀ ਕਰ ਲੂਗਾ? ਕਿੱਥੋਂ ਪੰਜਾਬ ਵਿਗਿਆਨਿਕ ਯੁੱਗ ਵੱਲ ਵਧਦਾ ਨਜ਼ਰ ਆ ਰਿਹਾ? ਕਦੇ ਮੇਰੇ ਖਿਆਲ ਨਾਲ ਜਿਹੜੀ ਸਾਡੀ ਮਾਨਸਿਕਤਾ ਹੋ ਚੁੱਕੀ ਆ, ਆਉਣ ਵਾਲੇ 100 ਸਾਲਾਂ ਤੱਕ ਵੀ ਆਪੇ ਸਾਡੇ ਵਿੱਚੋਂ ਬਹੁਤ ਵੱਡੀ ਗਿਣਤੀ ਵਿੱਚ ਕਦੀ ਵਿਗਿਆਨੀ ਨਹੀਂ ਪੈਦਾ ਹੋ ਸਕਦੇ। ਸਾਡੇ ਵਿੱਚ ਬਾਬੇ ਪੈਦਾ ਹੋ ਰਹੇ ਧੜਾ ਧੜ, ਕੋਈ ਚੌਂਕੀ ਦੇਈ ਜਾ ਰਿਹਾ, ਕੋਈ ਵੀਜ਼ੇ ਲਾ ਕੇ ਦੇ ਰਿਹਾ, ਕੋਈ ਭੂਤ ਕੱਢੀ ਜਾ ਰਿਹਾ, ਕੋਈ ਕਿਸੇ ਦੀ ਪੱਥਰੀ ਕੱਢੀ ਜਾ ਰਿਹਾ, ਕੋਈ ਕਿਸੇ ਦੀ ਕਹਿ ਲਈਏ ਵੀ ਗੱਦੀ ਲਾ ਕੇ ਉਹ ਕਿਸੇ ਨੂੰ ਦਵਾ ਦਾਰੂ ਦੇਈ ਜਾ ਰਿਹਾ। ਸਾਨੂੰ ਸਮਝਣ ਦੀ ਲੋੜ ਹੈ ਗੁਰੂ ਪਿਆਰਿਓ। ਅੱਜ ਆਪੇ ਹੀ ਸਾਡੀਆਂ ਇੱਥੇ ਇਹ ਨਹੀਂ ਆ, ਇਹ ਸਾਈਆਂ ਮਸਤਾਂ ਦੇ ਨਸ਼ੇੜੀਆਂ ਦੇ ਡੇਰਿਆਂ ਤੇ ਅਨਪੜ੍ਹ ਲੋਕ ਨਹੀਂ ਇਕੱਲੇ ਜਾਂਦੇ ਗੁਰੂ ਪਿਆਰੇ, ਪੜ੍ਹੇ ਲਿਖੇ ਲੋਕ ਜਿਨ੍ਹਾਂ ਨੇ ਡਿਗਰੀਆਂ ਕੀਤੀਆਂ ਆ, ਜਿਨ੍ਹਾਂ ਨੇ ਬਹੁਤ ਬਹੁਤ ਕਹਿ ਲਈਏ ਵੀ ਪੜ੍ਹਾਈ ਵਿੱਚ ਮੱਲਾਂ ਮਾਰੀਆਂ ਆ, ਉਹ ਲੋਕ ਵੀ ਜਾ ਕੇ ਇਹਨਾਂ ਨਸ਼ੇੜੀ ਮਸਤ ਫਕੀਰਾਂ ਦੇ ਜਾ ਕੇ ਚਰਨਾਂ 'ਚ ਝੁਕਦੇ ਆ। ਤੇ ਕੀ ਫਾਇਦਾ ਇਹਨਾਂ ਲੋਕਾਂ ਦਾ ਪੜ੍ਹਾਈ ਲਿਖਾਈ ਕਰਨ ਦਾ, ਜੇਕਰ ਤੁਸੀਂ ਅੰਧ ਵਿਸ਼ਵਾਸ ਪਖੰਡ ਨਹੀਂ ਤਿਆਗ ਸਕੇ? ਤੁਹਾਨੂੰ ਪਤਾ ਹੀ ਨਹੀਂ ਲੱਗਾ ਵੀ ਸ਼ਰਧਾ ਤੇ ਅੰਨ੍ਹੀ ਸ਼ਰਧਾ ਵਿੱਚ ਫਰਕ ਕੀ ਆ। ਤੁਹਾਨੂੰ ਪਤਾ ਹੀ ਨਹੀਂ ਲੱਗਾ ਕਿ ਅੰਧ ਵਿਸ਼ਵਾਸ ਕੀ ਆ ਤੇ ਵਿਸ਼ਵਾਸ ਕੀ ਆ।
ਕੀ ਫਾਇਦਾ ਤੁਹਾਡੇ ਇੰਨੇ ਪੈਸੇ ਖਰਾਬ ਕਰਨ ਦਾ? ਗੁਰੂ ਪਿਆਰਿਓ, ਅੱਜ ਪੰਜਾਬ ਵਿੱਚ ਪਨਪ ਰਿਹਾ ਡੇਰਾਵਾਦ, ਪੰਜਾਬੀਆਂ ਨੂੰ ਘੁਣ ਵਾਂਗ ਖਾ ਰਿਹਾ, ਪੰਜਾਬੀਆਂ ਦੇ ਨੌਜਵਾਨਾਂ ਨੂੰ, ਪੰਜਾਬੀਆਂ ਦੇ ਬੱਚਿਆਂ ਨੂੰ ਨਸ਼ਿਆਂ ਵੱਲ ਧਕੇਲ ਰਿਹਾ। ਇਹਦੇ ਵਿੱਚ ਸਾਰੇ ਆਪਾਂ ਬਰਾਬਰ ਦੇ ਹੱਕਦਾਰ ਆ, ਕਿਉਂਕਿ ਜਿੰਨਾ ਚਿਰ ਆਪਾਂ ਇਹਨਾਂ ਦੇ ਖਿਲਾਫ ਬੋਲਾਂਗੇ ਨਹੀਂ, ਓਨਾ ਚਿਰ ਗੁਰੂ ਪਿਆਰਿਓ ਇਹ ਚੀਜ਼ ਵੱਧਦੀ ਜਾਏਗੀ ਤੇ ਦਿਨ ਪ੍ਰਤੀ ਦਿਨ ਵੱਧ ਰਹੀ ਆ, ਘਟ ਨਹੀਂ ਰਹੀ। ਕਿਉਂਕਿ ਰੋਜ਼ ਸੋਸ਼ਲ ਮੀਡੀਆ ਦੇਖਣ ਨੂੰ ਮਿਲ ਰਿਹਾ ਆ, ਕੋਈ ਨਾ ਕੋਈ ਨਵਾਂ ਬਾਬਾ ਸਿਗਰਟਾਂ ਪੀਂਦਾ, ਸ਼ਰਾਬਾਂ ਪੀਂਦਾ ਨਜ਼ਰ ਆਉਂਦਾ, ਕਦੀ ਮਾਤਾ ਦੇ ਨਾਂ ਤੇ, ਕਦੀ ਪੀਰਾਂ ਦੇ ਨਾਂ ਤੇ। ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਵਿੱਚ ਢਾਲਣ ਦੀ ਲੋੜ ਆ ਗੁਰੂ ਪਿਆਰਿਓ। ਜਿੰਨਾ ਚਿਰ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹਦੇ ਨਹੀਂ ਆ, ਮੱਥਾ ਟੇਕਣ ਤੱਕ ਨਾ ਸੀਮਤ ਰਹੀਏ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਆਪਾਂ ਪੜ੍ਹ ਕੇ ਉਹਨਾਂ ਨੂੰ ਸਮਝੀਏ। ਗੁਰੂਆਂ ਦੀ ਗੁਰਬਾਣੀ ਇਕੱਲੇ ਸਿੱਖਾਂ ਲਈ ਨਹੀਂ ਆ ਗੁਰੂ ਪਿਆਰਿਓ, ਗੁਰੂਆਂ ਦੀ ਗੁਰਬਾਣੀ ਕੁੱਲ ਲੁਕਾਈ ਲਈ ਆ, ਪੂਰੇ ਸੰਸਾਰ ਲਈ ਆ। ਕੋਈ ਵੀ ਕਿਸੇ ਵੀ ਧਰਮ ਦਾ, ਜਾਤ ਦਾ ਬੰਦਾ ਗੁਰੂਆਂ ਦੀ ਗੁਰਬਾਣੀ ਪੜ੍ਹ ਕੇ ਆਪਣਾ ਜੀਵਨ ਸਵਾਰ ਸਕਦਾ, ਗੁਰੂਆਂ ਦੀ ਗੁਰਬਾਣੀ ਤੇ ਪਹਿਰਾ ਦੇ ਸਕਦਾ। ਇਹ ਨਹੀਂ ਵੀ ਗੁਰੂਆਂ ਦੀ ਗੁਰਬਾਣੀ ਇਕੱਲੇ ਸਿੱਖਾਂ ਲਈ ਆ, ਇਹ ਵਹਿਮ ਭਰਮ ਚੋਂ ਨਿਕਲੋ। ਗੁਰੂਆਂ ਦੀ ਗੁਰਬਾਣੀ ਹਰ ਇੱਕ ਧਰਮ, ਹਰ ਇੱਕ ਜਾਤ ਦੇ ਬੰਦੇ ਲਈ ਆ, ਜਿਹੜਾ ਮਰਜ਼ੀ ਇਹਨੂੰ ਗ੍ਰਹਿਣ ਕਰ ਸਕਦਾ ਆ। ਹੁਣ ਇਹ ਜਿਹੜੇ ਨਸ਼ੇੜੀ ਆ, ਪੀਰ ਫਕੀਰ ਜਿਹੜੇ ਅੱਜ ਕੱਲ੍ਹ ਦੇ ਮਸਤ ਆ ਗੁਰੂ ਪਿਆਰਿਓ, ਸਾਈਂ ਬਣੇ ਫਿਰਦੇ ਆ। ਸਾਡੇ ਗੁਰੂਆਂ ਨੇ ਸਭ ਤੋਂ ਵੱਡੀ ਗੱਲ ਕਹੀ ਕਿ ਆਈ ਪੰਥੀ ਸਗਲ ਜਮਾਤੀ, ਮਨ ਜੀਤੇ ਜਗ ਜੀਤ। ਹੁਣ ਇਹ ਲੋਕ ਜਿਹੜੇ ਖੁਦ ਨੂੰ ਰੱਬ ਗੁਰੂ ਸਮਝ ਕੇ ਬੈਠੇ ਆ, ਇਹ ਲੋਕ ਤੇ ਹਾਲੇ ਤੱਕ ਆਪਣੇ ਨਸ਼ਿਆਂ ਤੇ ਕੰਟਰੋਲ ਨਹੀਂ ਕਰ ਸਕੇ, ਤੇ ਇਹਨਾਂ ਲੋਕਾਂ ਨੇ ਕਿਸੇ ਦਾ ਕੀ ਸਵਾਰਨਾ, ਕਿਸੇ ਨੂੰ ਇਹ ਕੀ ਮੁਰਾਦਾਂ ਬਖਸ਼ ਦੇਣਗੇ? ਸੋ ਜੇਕਰ ਉਹ ਮਾਨਸਿਕ ਬੁੱਧੀ ਵਾਲੇ ਲੋਕ ਬਿਮਾਰ ਆ, ਆਪਣਾ ਕਹਿ ਲਈਏ ਵੀ ਮੰਦ ਬੁੱਧੀ ਲੋਕ ਆ, ਤੇ ਇਹਨਾਂ ਦੇ ਪਿੱਛੇ ਵੱਡੀ ਗਿਣਤੀ ਵਿੱਚ ਸਿੰਗਰ ਜਾਣ ਵਾਲੇ ਜਾਂ ਜਿਹੜੇ ਲੋਕ ਅੰਨ੍ਹੇ ਭਗਤ ਆ, ਉਹ ਵੀ ਮਾਨਸਿਕ ਰੋਗੀ ਆ ਗੁਰੂ ਪਿਆਰਿਓ। ਗੁਰੂ ਪਿਆਰਿਆਂ ਦਾ ਖਹਿੜਾ ਛੱਡੋ, ਆਪਾਂ ਆਪਣੇ ਬੱਚਿਆਂ ਨੂੰ ਵਿਗਿਆਨਿਕ ਸੋਚ ਨਾਲ ਜੋੜੀਏ, ਧਰਮਾਂ ਚੋਂ ਬਾਹਰ ਆਈਏ। ਇਹਨਾਂ ਲੋਕਾਂ ਦੀ ਆਪਣੀ ਕੋਈ ਵਿਚਾਰਧਾਰਾ ਨਹੀਂ ਆ। ਇਹੋ ਜਿਹੇ ਜਾਣ ਬੁੱਝ ਕੇ ਡੇਰੇ ਪੰਜਾਬ ਵਿੱਚ ਫੈਲਾਏ ਜਾ ਰਹੇ ਆ ਕਿ ਪੰਜਾਬੀਆਂ ਨੂੰ ਮਾਨਸਿਕ ਪੱਖੋਂ ਕਮਜ਼ੋਰ ਕਰਨ ਲਈ। ਸਾਨੂੰ ਸਮਝਣ ਦੀ ਲੋੜ ਆ, ਆਪਾਂ ਉਹਨਾਂ ਗੁਰੂਆਂ ਦੇ ਵਾਰਸ ਆਂ ਜਿਨ੍ਹਾਂ ਗੁਰੂਆਂ ਨੇ 500 ਸਾਲ ਪਹਿਲੇ ਉਹ ਗੱਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਲਿਖਤੀਆਂ, ਜਿਹੜੀਆਂ ਗੱਲਾਂ ਅੱਜ ਸਾਇੰਟਿਸਟ ਖੋਜ-ਖੋਜ ਕੇ ਦੱਸ ਰਹੇ ਆ। ਸਾਨੂੰ ਸਮਝਣ ਦੀ ਲੋੜ ਆ, ਅਸੀਂ ਸਮਝਦਾਰ ਵੀ ਹੈਗੇ ਆ, ਬਸ ਜੇਕਰ ਕੋਈ ਸਾਨੂੰ ਸਮਝਾਉਣ ਵਾਲਾ ਹੋਵੇ ਤੇ। ਗੁਰੂ ਪਿਆਰਿਓ, ਆਓ ਆਪਾਂ ਗੁਰੂਆਂ ਦੀ ਗੁਰਬਾਣੀ ਨੂੰ ਪੜ੍ਹੀਏ, ਆਪਣੇ ਜੀਵਨ ਵਿੱਚ ਢਾਲੀਏ, ਇੱਕ ਚੰਗੇ ਇਨਸਾਨ ਬਣੀਏ, ਆਪਣਾ ਪੈਸਾ ਸਮਾਂ ਬਰਬਾਦ ਨਾ ਕਰੀਏ। ਵਿਸ਼ਵਾਸ ਰੱਖੋ ਪਰ ਅੰਧ ਵਿਸ਼ਵਾਸ 'ਚ ਨਾ ਪਵੋ। ਸ਼ਰਧਾ ਰੱਖੋ ਪਰ ਅੰਨ੍ਹੀ ਸ਼ਰਧਾ ਵਿੱਚ ਨਾ ਪਵੋ ਵੀ ਅੰਨ੍ਹੀ ਸ਼ਰਧਾ ਦੇ ਕਰਕੇ ਹੀ ਤੁਹਾਨੂੰ ਲੁੱਟਿਆ ਜਾਂਦਾ ਆ, ਤੁਹਾਨੂੰ ਕੁੱਟਿਆ ਜਾਂਦਾ ਆ, ਤੁਹਾਡੇ ਪੈਸੇ ਦੀ, ਤੁਹਾਡੇ ਸਮੇਂ ਦੀ ਦੁਰਵਰਤੋਂ ਹੁੰਦੀ ਆ ਗੁਰੂ ਪਿਆਰਿਓ, ਕਿਉਂਕਿ ਆਪਾਂ ਅੰਨ੍ਹੀ ਸ਼ਰਧਾ ਵਿੱਚ ਡੁੱਬ ਜਾਂਦੇ ਆ। ਆਪਾਂ ਜਿਹਦੇ ਪਿੱਛੇ ਲੱਗਦੇ ਬਸ ਅੰਨ੍ਹੀਆਂ ਭੇਡਾਂ ਵਾਂਗੂ ਲੱਗ ਹੀ ਜਾਂਦੇ ਆ। ਕੋਈ ਲੱਖ ਸਾਨੂੰ ਸੱਚ ਦਾ ਸ਼ੀਸ਼ਾ ਵਿਖਾ ਦੇ, ਆਪਾਂ ਉਹ ਸ਼ੀਸ਼ਾ ਹੀ ਤੋੜ ਦਿੰਦੇ ਆ। ਆਪਾਂ ਸੱਚ ਦਾ ਸ਼ੀਸ਼ਾ ਵੇਖਣਾ ਹੀ ਨਹੀਂ ਚਾਹੁੰਦੇ।
ਸੋ ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਆਓ ਗੁਰੂਆਂ ਦੇ ਦੱਸੇ ਰਾਹ ਤੇ ਚੱਲੀਏ, ਖੰਡੇ ਬਾਟੇ ਦੀ ਪੌਲ ਲਈਏ, ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਿਤਾ ਪ੍ਰਮਾਤਮਾ ਅਕਾਲ ਪੁਰਖ ਦੇ ਪੁੱਤਰ ਬਣੀਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਡੇ ਕਰਕੇ ਆਪਣੇ ਚਾਰ ਪੁੱਤ ਵਾਰੇ, ਆਪਣਾ ਪਰਿਵਾਰ ਸਰਬੰਸ ਵਾਰਤਾ। ਇਹਨਾਂ ਨਸ਼ੇੜੀ ਮਸਤ ਫਕੀਰਾਂ ਨੇ ਤੁਹਾਡੇ ਵਾਸਤੇ ਕੀ ਕੀਤਾ? ਇਹਨਾਂ ਨੇ ਅੱਜ ਤੱਕ ਕੋਈ ਸਮਾਜ ਵਾਸਤੇ ਕੋਈ ਇੱਕ ਚੰਗਾ ਕੰਮ ਗਿਣਾ ਦਿਓ, ਜੇਕਰ ਕਿਸੇ ਮਸਤ ਨਸ਼ੇੜੀ ਸਾਈਂ ਪੀਰ ਫਕੀਰ ਨੇ ਕੀਤਾ ਹੋਵੇ। ਪੀਰ ਅਸਲੀ ਉਹ ਸੀ। ਪੀਰਾਂ ਦੀ ਗੱਲ ਕਰੀਏ ਤਾਂ ਪੀਰ ਅਸਲੀ ਬੁੱਧੂ ਸ਼ਾਹ ਵਰਗੇ ਪੀਰ ਸੀ। ਸਤਿਗੁਰ ਸੱਚੇ ਪਾਤਸ਼ਾਹ ਬਾਬਾ ਫਰੀਦ ਸ਼ਾਹ ਜੀ, ਇਹ ਆ ਪੀਰਾਂ ਦੀ ਡੋਲ ਜੀ, ਇਹ ਆ ਸੱਚੇ ਪੀਰ, ਨਸ਼ੇ ਤੋਂ ਦੂਰ। ਉਸ ਅਕਾਲ ਪੁਰਖ ਸਤਿਗੁਰ ਸੱਚੇ ਪਿਤਾ ਪਰਮਾਤਮਾ ਕੁਦਰਤ ਵਿੱਚ ਵਸਦੇ ਰੱਬ ਦੇ ਨਸ਼ੇ ਨੂੰ ਜਿਨ੍ਹਾਂ ਨੇ ਅਡਾਪਟ ਕੀਤਾ, ਉਹ ਨਸ਼ਾ ਕੀਤਾ ਨਾਮ ਦਾ ਨਸ਼ਾ, ਕੋਈ ਪਦਾਰਥਾਂ ਦਾ ਨਸ਼ਾ ਨਹੀਂ ਕੀਤਾ। ਗੁਰੂ ਪਿਆਰਿਓ, ਇੰਨੇ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਆਓ ਆਪਣੇ ਸਮਾਜ ਵਿੱਚ ਫੈਲ ਰਹੇ ਅੰਧ ਵਿਸ਼ਵਾਸ, ਪਖੰਡ ਨੂੰ, ਜਾਤ ਪਾਤ ਨੂੰ ਤਿਆਗੀਏ, ਇੱਕ ਸੱਚੇ ਨੇਕ ਇਨਸਾਨ ਬਣੀਏ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।